ਅੱਜ ਤੇ ਸਿਰਫ ਸਤਿਨਾਮੁ ਵਾਹਿਗੁਰੂ ਦਾ ਜਾਪ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ, ਜੋ ਮੋਰਚਾ ਲਾਇਆ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤੰਬਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ। ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ।
ਕੀ ਕੀਤਾ ਜਾ ਰਿਹਾ ਜੀ ਤੁਹਾਡੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ਼੍ਰੀ Darbar sahib ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ, ਸੋ ਜੋ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਤੇ ਸਿਰਫ ਸਤਿਨਾਮੁ ਵਾਹਿਗੁਰੂ ਦਾ ਜਾਪ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ, ਜੋ ਮੋਰਚਾ ਲਾਇਆ, ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤੰਬਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ।
ਪੱਕਾ ਮੋਰਚਾ ਲੱਗ ਸਕਦਾ ਜੀ?
ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ।
ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ।
ਭੋਮਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਧਰਨਾ ਪ੍ਰਦਰਸ਼ਨ ਕਿੱਥੇ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ?
ਬੱਸ ਸਟੈਂਡ amritsar ਗੁਰੂ ਨਗਰੀ ਦੇ ਪਹਿਲੇ ਚੌਂਕ ਚੌਂਕ ਮਹਾਂ ਸਿੰਘ ਦੇ ਵਿੱਚ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦੇ ਆਉਣ ਜਾਣ ਵਾਲਿਆਂ ਰਸਤਿਆਂ ਦੇ ਵਿੱਚ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਲਈ ਅੱਜ ਸਤਿਨਾਮੁ ਵਾਹਿਗੁਰੂ ਦਾ ਜਾਪ ਕੀਤਾ ਗਿਆ ਹੈ। ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ, ਸਾਡੀ ਸਰਕਾਰ ਬਣੀ ਤੇ ਅਸੀਂ amritsar ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਵਾਂਗੇ। ਬੱਸ ਅੱਡੇ ਤੇ ਪਹਿਲਾ ਚੌਂਕ ਹੈ ਚੌਂਕ ਮਹਾਂ ਸਿੰਘ, ਜੋ ਸ਼ਰਾਬ ਦੇ ਠੇਕੇ ਸੰਗਤਾਂ ਦੀ ਸ਼ਰਧਾ ਨੂੰ ਸੱਟ ਮਾਰਦੇ ਹਨ ਅਤੇ ਹਾਲ ਗੇਟ ਤੇ ਮੱਛੀ ਮੰਡੀ ਦਾ ਬਾਜ਼ਾਰ ਬਣਿਆ ਹੋਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੂੰ ਜਾਈਏ ਲਿਖਿਆ ਬਿੱਲਾ ਮੀਟ ਵਾਲਾ, ਰਾਜੂ ਮੀਟ ਵਾਲਾ, ਭਾਈ ਸਾਹਿਬ ਮੀਟ ਵਾਲਾ, ਅਨੇਕਾਂ ਹੀ ਦੁਕਾਨਾਂ ਸੰਗਤਾਂ ਦੀ ਸ਼ਰਧਾ ਨੂੰ ਸੱਟ ਮਾਰੀਆਂ ਹਨ।
ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ amritsar ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਅਤੇ ਚੌਂਕ ਮਹਾਂ ਸਿੰਘ ਜੋ ਜੋ ਸ਼ਰਾਬ ਦੇ ਠੇਕੇ ਹਨ ਪੱਕੇ ਤੌਰ ਤੇ ਬੰਦ ਕਰਕੇ ਇਹਨਾਂ ਦੀ ਜਗ੍ਹਾ ਤਬਦੀਲ ਕੀਤੀ ਜਾਵੇ ਅਤੇ ਵੱਖਰੀ ਮਾਰਕੀਟ ਬਣਾਈ ਜਾਵੇ, ਤਾਂ ਜੋ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆ ਰਹੀਆਂ ਹਨ, ਉਹਨਾਂ ਦੇ ਸਰਧਾ ਨੂੰ ਠੇਸ ਨਾ ਪਹੁੰਚੇ।
ਜੇ ਬੰਦ ਨਹੀਂ ਹੁੰਦੇ, ਅਗਲਾ ਐਕਸ਼ਨ ਕੀ ਹੋਵੇਗਾ? ਪੱਕਾ ਮੋਰਚਾ ਹੋ ਸਕਦਾ?
ਅਸੀਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੀਆਂ ਹਾਂ ਕਿ ਜੇਕਰ ਇਹ ਸ਼ਰਾਬ ਦੇ ਠੇਕੇ ਬੰਦ ਨਾ ਹੋਏ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਇੱਥੇ ਪੱਕਾ ਮੋਰਚਾ ਲਾਇਆ ਜਾਵੇਗਾ, ਜਿਹਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਠੇਕੇ ਖੋਲ੍ਹਣ ਵਾਲੇ ਅਤੇ ਮੀਟ ਦੁਕਾਨਾਂ ਖੋਲ੍ਹਣ ਵਾਲਿਆਂ ਦੀ ਜ਼ਿੰਮੇਵਾਰੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।